ਹਾਂਜੀ, ਅੱਜ ਦੱਸ ਰਿਹਾ ਤੁਹਾਨੂੰ ਮਾਨਸਾ ਮੰਡੀ ਦੇ ਸਬਜ਼ੀ ਦੇ ਰੇਟ। ਸਬਜ਼ੀ ਦੇ ਰੇਟ ਕੱਦੂ ਤੋਂ ਸ਼ੁਰੂ ਕਰਦੇ ਹਾਂ ਜੀ ਆਪਾਂ। ਅੱਜ ਦੇਸੀ ਕੱਦੂ, ਵਧੀਆ ਕੱਦੂ ਵਿਕਿਆ ਜੀ ਬਾਰਾਂ ਤੋਂ ਲਾ ਕੇ ਪੰਦਰਾਂ। ਤੋਰੀ, ਹਰੀ ਤੋਰੀ, ਜਾਲ ਵਾਲੀ ਤੋਰੀ ਵਿਕੀ ਹੈ ਜੀ ਪੱਚੀ ਤੋਂ ਤੀਹ ਰੁਪਏ। ਪੇਠਾ ਵਿਕਿਆ ਜੀ ਮਾਨਸਾ ਮੰਡੀ ਦਾ ਬਾਰਾਂ ਤੋਂ ਤੇਰਾਂ। ਕਰੇਲਾ ਵਿਕਿਆ ਜੀ, ਵੱਡਾ ਕਰੇਲਾ ਤੀਹ ਤੋਂ ਚਾਲੀ। ਝਾੜ ਕਰੇਲਾ ਵਿਕਿਆ ਜੀ ਇੱਕ ਸੌ ਵੀਹ ਤੋਂ ਤੀਹ। ਬੈਂਗਣੀ ਵਿਕੀ ਹੈ ਜੀ, ਲੰਮੀ ਬੈਂਗਣੀ ਵੀਹ ਤੋਂ ਪੱਚੀ। ਸ਼ਿਮਲਾ ਮਿਰਚ ਵਿਕੀ ਹੈ ਜੀ ਛਿਹੱਤਰ ਤੋਂ ਅੱਸੀ ਤੱਕ ਜੀ। ਕੌੜੀ ਮਿਰਚ, ਵਧੀਆ ਮਿਰਚ ਸੱਠ ਤੋਂ ਪੈਂਹਠ ਤੱਕ ਜੀ। ਹਰਾ ਹਰੀ ਮਿਰਚ ਤੋਤੇ ਰੰਗੀ ਚਾਲੀ ਤੋਂ ਪੰਤਾਲੀ ਜੀ। ਲਾਲ ਮਿਰਚ ਵੀਹ ਤੋਂ ਪੱਚੀ ਜੀ। ਫੁੱਲ ਗੋਭੀ ਚਾਲੀ ਤੋਂ ਪੰਤਾਲੀ ਤੇ ਪੰਜਾਹ, ਤਿੰਨਾਂ ਰੇਟਾਂ 'ਚ ਵਿਕੀ ਹੈ ਜੀ। ਪੱਤ ਗੋਭੀ ਵਿਕੀ ਹੈ ਜੀ ਪੈਂਤੀ ਤੋਂ ਚਾਲੀ। ਗੁਆਰਾ ਵਿਕਿਆ ਜੀ, ਛੋਟਾ ਗੁਆਰਾ ਫਲੀ ਵਾਲਾ ਇੱਕ ਸੌ ਚਾਲੀ ਰੁਪਏ ਕਿਲੋ ਜੀ। ਭਿੰਡੀ ਮਿਲੀ ਵਿਕੀ ਹੈ ਜੀ ਚਾਲੀ ਤੋਂ ਪੰਤਾਲੀ ਜੀ। ਮੂਲੀ ਮੂਲੀ ਵਿਕੀ ਹੈ ਜੀ ਤੀਹ ਰੁਪਏ ਕਿਲੋ। ਜਿਮੀਕੰਦ ਜਿਮੀਕੰਦ ਵਿਕਿਆ ਜੀ ਸੱਠ ਤੋਂ ਅੱਸੀ। ਗਾਜਰ ਵਿਕੀ ਹੈ ਜੀ ਤੀਹ ਤੋਂ ਬੱਤੀ ਰੁਪਏ ਕਿਲੋ ਜੀ। ਮਟਰ ਮਟਰ ਵੀ ਵਿਕਿਆ ਜੀ ਇੱਕ ਸੌ ਵੀਹ ਤੋਂ ਇੱਕ ਸੌ ਪੱਚੀ। ਅਰਬੀ ਵਿਕੀ ਹੈ ਜੀ ਚਾਲੀ ਤੋਂ ਪੰਜਾਹ। ਕਚਾਲੂ ਵਿਕਿਆ ਜੀ ਵੀਹ ਤੋਂ ਤੀਹ ਰੁਪਏ ਕਿਲੋ। ਚੌਲਾ, ਪੱਕਾ ਚੌਲਾ, ਦਾਣਾ ਵਾਲਾ ਚੌਲਾ ਵਿਕਿਆ ਜੀ ਸੱਠ ਤੋਂ ਸੱਤਰ। ਪਰਮਲ ਵਿਕਿਆ ਜੀ ਪੈਂਤੀ ਤੋਂ ਚਾਲੀ ਰੁਪਏ। ਚੁਕੰਦਰ ਵਿਕਿਆ ਜੀ ਅਠਾਈ ਤੋਂ ਤੀਹ ਰੁਪਏ ਕਿਲੋ। ਲਾਲ ਟਮਾਟਰ ਵਿਕਿਆ ਜੀ ਤੇਈ ਤੋਂ ਲਾ ਕੇ ਸਤਾਈ ਰੁਪਈਆਂ ਤੱਕ ਜੀ। ਇਹ ਸੀ ਮਾਨਸਾ ਮੰਡੀ ਦੇ ਸਬਜ਼ੀ ਦੇ ਰੇਟ। ਅਗਲੇ ਰੇਟ ਦੱਸਾਂਗੇ ਕੱਲ੍ਹ ਨੂੰ।